बाबा साहेब की सोच पे
ਪਹਿਰਾ ਦੇਵਾਂਗੇ ਠੋਕ ਕੇ।
जय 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 भीम।
ਜੈ ਭੀਮ, ਜੈ ਭੀਮ।
जय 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 भीम।
ਜੈ ਭੀਮ, ਜੈ ਭੀਮ।
बाबा साहब का मिशन अधूरा,
हम सब मिलकर करेंगे पूरा।
बाबा साहब का मिशन अधूरा,
हम सब मिलकर करेंगे पूरा।
जय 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 भीम।
ਜੈ ਭੀਮ, ਜੈ ਭੀਮ।
जय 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 भीम।
ਜੈ ਭੀਮ, ਜੈ ਭੀਮ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਪੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਪੇ ਪਹਿਰਾ ਦੇਵਾਂਗੇ ਠੋਕ ਕੇ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਦੇਖੋ, ਇੱਕ ਦੋ ਫੋਟੋ ਵੀ ਕਰ ਲੈ।
ਦੋ ਮਿੰਟ ਤੱਕ ਨਿਰਮਾਣ ਦਿਵਸ ਹੈ, ਜਨਮ ਜਯੰਤੀ ਹੋ ਗਈ ਆਪਣੀ।
ਅੱਜ ਸਾਡੇ ਨਿਰਮਾਤਾ ਭੀਮ ਰਾਓ ਜੀ ਅੰਬੇਡਕਰ ਜੀ ਦੀ ਅੱਜ ਪੁੰਨਿਆ ਤਿਥੀ ਹੈ ਅਤੇ ਅਸੀਂ ਸਾਰੇ ਹੀ ਜਿੰਨੇ ਵੀ ਇੱਥੇ ਆਏ ਆ ਤੇ ਪੂਰੇ ਪੰਜਾਬ ਦੇ ਜਿੰਨੇ ਵੀ ਸਾਡੇ ਮੁਲਾਜ਼ਮ ਹਨ ਸਫਾਈ ਸੇਵਕ ਯੂਨੀਅਨ ਦੇ ਅਤੇ ਹੋਰ ਜਥੇਬੰਦੀਆਂ ਸਾਡੇ ਨਾਲ ਜਿਹੜੀ ਜੁੜੀਆਂ ਹੋਈਆਂ ਨੇ, ਅੱਜ ਉਹਨਾਂ ਦੀ ਪੁੰਨਿਆ ਤਿਥੀ ਤੇ ਅਸੀਂ ਬਹੁਤ ਬਹੁਤ ਨਮਨ ਕਰਦੇ ਹਾਂ ਤੇ ਅਸੀਂ ਇਹ ਕਹਿ ਅੱਗੇ ਉਹ ਕਰ ਰਹੇ ਹਾਂ ਕਿ ਬਾਬਾ ਸਾਹਿਬ ਜੀ ਦਾ ਜਿਹੜਾ ਆਸ਼ੀਰਵਾਦ ਹੈ ਸਾਡੇ ਨਾਲ ਰਹੇ, ਕਿਉਂਕਿ ਉਹਨਾਂ ਦੀ ਸੋਚ ਤੇ ਅਸੀਂ ਅੱਗੇ ਵਧੇ ਹਾਂ ਤੇ ਅੱਗੇ ਵਧਣਗੇ ਸਾਡੇ ਬੱਚੇ, ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਉਹ ਅੱਗੇ ਵਧੇਗੀ। ਉਹਨਾਂ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹ ਬਹੁਤ ਹੀ ਸਾਡੇ ਹੱਕਾਂ 'ਚ ਤੇ ਬਹੁਤ ਹੀ ਵਧੀਆ ਲਿਖਿਆ ਸੀ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਅਤੇ ਉਹਨਾਂ ਦੀ ਪੁੰਨਿਆਤਿਥੀ ਤੇ ਅਸੀਂ ਵਾਰ-ਵਾਰ ਨਮਨ ਕਰਦੇ ਹਾਂ ਜੀ।
ਜੈ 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 ਭੀਮ।
ਬਾਬਾ ਤੇਰੀ ਸੋਚ ਪੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਤੇਰੀ ਸੋਚ ਪੇ ਪਹਿਰਾ ਦੇਵਾਂਗੇ ਠੋਕ ਕੇ। ਜੈ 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 ਭੀਮ।
ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਪ੍ਰੀਨਿਰਵਾਣ ਦਿਵਸ ਹੈ, ਜਿਹਨੂੰ ਅਸੀਂ ਪੁੰਨਤਿਥੀ ਵੀ ਕਹਿ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਫਾਈ ਸੇਵਕ ਯੂਨੀਅਨ ਫਾਜ਼ਿਲਕਾ ਵੱਲੋਂ ਇਹਨਾਂ ਨੂੰ ਅਸੀਂ ਨਮਨ ਕਰਨ ਆਏ ਹਾਂ ਤੇ ਸਫਾਈ ਸੇਵਕ ਯੂਨੀਅਨ ਦਾ ਇਹੀ ਟੀਚਾ ਰਹੂਗਾ ਕਿ ਘਰ ਘਰ ਸੰਵਿਧਾਨ ਨੂੰ ਅਸੀਂ ਲਾਗੂ ਕਰਵਾਵਾਂਗੇ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨੇ ਆ ਕਿ ਸਕੂਲਾਂ ਵਿੱਚ ਸੰਵਿਧਾਨ ਪੜ੍ਹਾਉਣਾ ਜ਼ਰੂਰੀ ਹੈ, ਕਿਉਂਕਿ ਜੋ ਦੇਸ਼ ਦਾ ਸੰਵਿਧਾਨ ਹੈ, ਉਹਦਾ ਢਾਂਚਾ ਖੜਾ ਹੈ, ਉਹ ਸੰਵਿਧਾਨ ਬਾਬਾ ਸਾਹਿਬ ਦੀ ਦੇਣ ਕਰਕੇ ਖੜਾ ਹੈ। ਸੋ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਨੇ ਆ ਕਿ ਬੱਚਿਆਂ ਨੂੰ ਜਿਹੜਾ ਹੈ ਸਕੂਲ ਵਿੱਚ ਸੰਵਿਧਾਨ ਜ਼ਰੂਰ ਪੜ੍ਹਾਇਆ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਜਾਗਰਤ ਹੋਵੇ, ਆਪਣੇ ਹੱਕਾਂ ਤੋਂ ਵੰਚਿਤ ਨਾ ਰਹਿਣ। ਤੇ ਅੱਜ ਅ, ਸਫਾਈ ਸੇਵਕ ਯੂਨੀਅਨ ਫਾਜ਼ਿਲਕਾ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਅ, ਚਰਨਾਂ 'ਚ ਨਤਮਸਤਕ ਹੋਈ ਹੈ ਤੇ ਇੱਕ ਵਾਰੀ ਫਿਰ ਮੈਂ ਸਮੂਹ ਆਪਣੇ ਸਫਾਈ ਸੇਵਕ ਯੂਨੀਅਨ ਵੱਲੋਂ ਬਾਬਾ ਜੀ ਨੂੰ ਨਮਨ ਕਰਨਾ ਤੇ ਕੋਟੀ ਕੋਟੀ ਪ੍ਰਣਾਮ ਕਰਨਾ।